ਗੱਡੀ ਨੂੰ ਅੱਗ ਲੱਗੀ ਹੋਈ ਆ ਫੋਰਚੂਨਰ ਨੂੰ ਇਹ ਕਾਸਕਾਰ ਵੀ ਹੋੜੀਆ ਸਿੱਧੀ ਟੱਕਰ ਹੋਈ ਮੋ ਨਾ ਸਮਝ ਨਾ ਆ ਬੀ ਐਕਸੀਡੈਂਟ ਹੋ ਗਿਆ ਸੀ ਬੰਦਾ ਡੋ ਆ ਗਿਆ ਹਸਪਤਾਲ ਹਾਂਜੀ ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਿੰਗ ਸਟੇਟ ਦੇ ਸੀਗੇ ਬਹੁਤ ਹੀ ਮਤਲਬ ਹਨ ਰਿਵਾਈਜ਼ ਕਰਨ ਵਾਲੀ ਸਟੇਜ ਤੇ ਸੀ ਜਿਨ੍ਹਾਂ ਦਾ ਫੀਟਰ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤਿੰਨ ਆਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ ਜਿਵੇਂ ਕਿ ਨਾਮ ਜਿਹੜਾ ਐਕਸਪਾਇਰ ਇੱਕ ਇਹ ਤੇ ਪਿੰਦੀਪ ਸਿੰਘਾ ਜੀ ਇੱਕ ਪਰਮਜੀਤ ਸਿੰਘ ਆ ਉਹਨਾਂ ਦਾ ਗੱਲਬਾਤ ਸੀਗਾ ਕਿਹਾ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਆ ਨਾਮ ਮੈਨੂੰ ਨਹੀਂ ਆ ਤੇ ਕਿੰਦੀ ਕੁ ਮਰੂ ਜਿਹਨਾਂ ਨੂੰ ਪੁੱਛਿਆ ਅ ਅਸਰ 40 ਸਾਲ ਦੇ ਆਸ-ਪਾਸ ਜਿਹੜਾ ਕਨਵੈਂਸ ਆ ਉਹ ਵੀ ਜਿਹੜੀ ਕੋ ਕਦੇ ਆਸਪਤਲ ਜਿਹੜਾ ਡਰਾਈਵਰ ਸੀ ਉਹਨੂੰ ਰੈਫਰ ਕੀਤਾ ਹੈ ਕਿੱਥੇ ਕੀਤਾ ਸਰ ਅ ਅਸੀਂ ਦਾ ਆਪਣੇ ਵੱਲ ਲੁਧਿਆਣਾ ਰੈਫਰ ਕੀਤਾ ਸੀ ਕਿੰਨਾ ਗੰਜਰ ਸੀ ਉਹਦਾ ਕਿੰਨੀ ਸੱਟ ਲੱਗੀ ਉਹ ਹੋਰ ਠੀਕ ਸੀ ਕਿ ਲਾਲ ਕਹਿ ਸਕਦੇ ਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਹੈ ਉਸ ਤੋਂ ਬਾਅਦ ਪਤਾ ਲੱਗੇਗਾ ਜੈ ਡੋਰੀ ਹਸਪੀਟਲ ਤੋਂ ਹਾਂਜੀ ਬਿਲਕੁਲ ਸਰ ਜੀ ਆਪ ਕੋ ਰੂਡ ਐਕਸੀਡੈਂਟ ਹੋਇਆ ਜਿੱਦੇ ਵਿਸ਼ੇਸ਼ਕੁਪ ਤੋਂ ਮਿੰਜਾ ਦੀ ਜੱਟ ਵੀ ਹੋਈ ਹੈ ਕਿੱਥੇ ਹੋਇਆ ਟਕਰਾਉਣ ਨੂੰ ਸੀ ਜੀ ਸਰ ਰਾਤ 1:30 ਵਜੇ ਦੇ ਕਰੀਬ ਸਾਡੇ ਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਵੀ ਦਾ ਕਨਵੈਨਸ ਸੀਗੇ ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਫੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਔਰਚਨਲ ਗੱਡੀ ਸੀ ਉਹ ਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਸਾਡੀ ਕੋਰਸ ਹੈ ਜਿਹੜੀ ਮੌਕੇ ਤੇ ਪਹੁੰਚ ਗਈ ਸੀਗੀ ਤਾਰੂ ਵਰਗੇ ਡੱਡੂ ਨੂੰ ਬਾਅਦ ਵਿੱਚ ਕੱਪੂ ਪਾਇਆ ਗਿਆ ਤੇ ਬਹੁਤ ਅੰਮ੍ਰਿਤਸਰ ਸਿੰਘ ਉਹਨਾਂ ਦੀ ਡੈਥ ਹੋ ਗਈ ਹੈ ਇੱਕ ਹੁੰਦਾ ਗਨਮੈਨਾਂ ਉਹਦੀ ਡੈਥ ਹੋ ਗਈ ਹੈ ਇਹ ਕਿਤੇ ਤਨਾਲ ਸੀ ਇਹ ਲੋਕਿਆਨੇ ਤਨਾਲ ਸੀ ਹੋਰ ਕਿੰਨੇ ਜਣੇ ਸੀ ਇਹ ਤਿੰਨ ਜਣੇ ਸੀਗੇ ਜੀ ਕਿ ਐਸਪੀ ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ ਇੱਕ ਮੁੰਡਾ ਡਰਾਈਵਰ ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ਐਸਪੀ ਸਾਹਿਬ ਦੀ ਲੰਬੀ ਕਹਾਣੀ ਦਿੱਤੀ ਜੀ ਕੰਬੀਓ ਜੱਤਰ ਕਿਤੇ ਨੇ ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲੈਨੇ ਉਹ ਇੱਕ ਸਮਰਾਲਾ ਦੀ ਗੱਡੀ ਕਿਤੇ ਦੀ ਸੀ ਗੱਡੀ ਇਹ ਅੰਮ੍ਰਿਤਸਰ ਦੇ ਇਲਾਕੇ ਦੀ ਹੈ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ